ਜੇ ਅਸੀਂ 2022 ਦੀ ਇਲੈਕਸ਼ਨ ਦੇ ਵਿੱਚ ਜਿਹੜੇ ਵਾਅਦੇ ਕਰਾਂਗੇ, ਜਿਹੜਾ ਮੈਨੀਫੈਸਟੋ, ਰੋਡ ਮੈਪ ਤੁਹਾਨੂੰ ਦਿਆਂਗੇ ਪੰਜਾਬ ਦੇ ਲੋਕਾਂ ਨੂੰ, ਅਗਰ ਅਸੀਂ ਨਹੀਂ ਲਾਗੂ ਕਰਾਂਗੇ, ਅਗਰ ਨਹੀਂ ਲਾਗੂ ਕਰਾਂਗੇ, ਅਸੀਂ ਖੁਦ ਲਿਖ ਕੇ, ਆਪਣੇ ਵੱਲੋਂ ਲਿਖ ਕੇ ਚੋਣ ਕਮਿਸ਼ਨ ਤੇ ਇਸ ਦੇਸ਼ ਦੇ ਰਾਸ਼ਟਰਪਤੀ ਨੂੰ ਲਿਖ ਕੇ ਦਿਆਂਗੇ ਕਿ ਜੇ ਮੈਨੀਫੈਸਟੋ ਵਿੱਚ ਕੀਤੀਆਂ ਵਾਅਦੇ ਅਸੀਂ ਨਹੀਂ ਪੂਰੇ ਕਰਾਂਗੇ ਤੇ ਸਾਡੀ ਪਾਰਟੀ ਨੂੰ ਤੁਸੀਂ ਡੀ-ਰੈਕਗਨਾਈਜ਼ ਕਰ ਦਿਓ, ਸਾਡੀ ਮਾਨਤਾ ਜਿਹੜੀ ਉਹ ਰੱਦ ਕਰ ਦਿਓ ਤੁਸੀਂ।
ਪੰਜਾਬੀ ਏਕਤਾ!
ਕਿਉਂਕਿ ਇਹਨਾਂ ਨੇ ਮਜ਼ਾਕ ਉਡਾਇਆ।
ਏਕਤਾ!
ਇਹਨਾਂ ਨੇ
ਏਕਤਾ!
ਕਿਉਂਕਿ ਸਿਆਸਤਦਾਨਾਂ ਨੇ ਮਜ਼ਾਕ ਬਣਾਇਆ ਹੋਇਆ, ਗੁਟਕਾ ਸਾਹਿਬ ਫੜ ਕੇ ਪੰਜ-ਪੰਜ ਸਫੇ ਦੇ, 5-500 ਸਫੇ, 5-500 ਪੁਆਇੰਟ ਦੇ ਮੈਨੀਫੈਸਟੋ ਬਣਾ ਕੇ ਲੋਕਾਂ ਨੂੰ ਮੂਰਖ ਬਣਾਉਂਦੇ ਨੇ, ਵੋਟਾਂ ਲੈਂਦੇ ਨੇ, ਗਾਂਹ ਜਾਂਦੇ ਨੇ, ਆਪਣੀਆਂ ਜਾਇਦਾਦਾਂ ਤੇ ਗੱਡੀਆਂ ਮੋਟਰਾਂ ਤੇ ਘਰ ਕੋਠੀਆਂ ਬਣਾਉਂਦੇ ਨੇ, ਸਿਕਿਉਰਿਟੀਆਂ ਲੈ ਕੇ ਘੁੰਮਦੇ ਨੇ ਤੇ ਪੰਜਾਬ ਤੇ ਦੇਸ਼ ਦੇ ਲੋਕ ਜਿਹੜੇ ਵਿਚਾਰੇ ਉਹ ਉਹਨਾਂ ਦੇ ਮੂੰਹ ਵੱਲ ਦੇਖਦੇ ਰਹਿੰਦੇ ਨੇ, ਲੱਭਦੇ ਰਹਿੰਦੇ ਨੇ ਕਿ ਕਦੋਂ ਆਊਗਾ ਕੈਪਟਨ ਸਾਹਿਬ ਸਾਡੇ ਪਿੰਡ 'ਚ ਤੇ ਕਦੋਂ ਕਰੂਗਾ ਆਪਣੇ ਗੁਟਕੇ ਦੀ ਸਹੁੰ ਜਿਹੜੀ ਪੂਰੀ ਆ। ਇਸ ਲਈ ਅਸੀਂ ਆਪਣੇ ਆਪ ਨੂੰ ਸੈਲਫ ਅਕਾਊਂਟੇਬਲ, ਅਸੀਂ ਆਪਣੇ ਆਪ ਨੂੰ ਸੈਲਫ ਅਕਾਊਂਟੇਬਲ, ਟਰਾਂਸਪੇਰੈਂਟਲੀ ਅਕਾਊਂਟੇਬਲ, ਸਾਰੇ ਭਾਰਤ ਤੇ ਸਾਰੇ ਪੰਜਾਬ ਦੇ ਇਲੈਕਟੋਰੇਟ ਸਮੇਤ ECI ਸਮੇਤ ਰਾਸ਼ਟਰਪਤੀ ਤੇ ਪਾਰਲੀਮੈਂਟ ਨੂੰ ਅਸੀਂ ਆਪਣੇ ਆਪ ਨੂੰ ਅਕਾਊਂਟੇਬਲ ਬਣਾ ਕੇ ਤੁਰਾਂਗੇ। ਮੈਂ ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਸਾਰਿਆਂ ਨੇ ਅਰਸੇ ਤੋਂ ਜੱਦੋ-ਜਹਿਦ ਕਰਕੇ, ਕੁਝ ਲੋਕ ਸਾਨੂੰ ਟਿੱਚਰਾਂ ਕਰਦੇ ਨੇ, ਮਜ਼ਾਕ ਕਰਦੇ ਨੇ, ਛੱਡਦਾ ਯਾਰ ਕੋਈ ਸੌਖਾ ਵਾ ਕੋਈ ਜ਼ਿੰਦਗੀ 'ਚ ਫੈਸਲਾ ਲੈਣਾ? ਸਾਨੂੰ ਸ਼ੌਂਕ ਆ ਕਿ ਅਸੀਂ ਐਵੇਂ ਬਗੈਰ ਗੱਲੋਂ ਲੜਦੇ ਭਿੜਦੇ ਫਿਰੀਏ? ਅਸੀਂ ਇਸ ਲਈ ਲੜ ਰਹੇ ਹਾਂ ਕਿ ਇਹ ਸਾਰੇ ਭੱਜ ਚੁੱਕੇ ਨੇ, ਮੈਦਾਨ ਛੱਡ ਚੁੱਕੇ ਨੇ। ਆਹ ਜਿਹੜੇ ਸਾਡੇ ਉੱਤੇ ਤੰਜ਼ ਕੱਸਦੇ ਨੇ, ਉਹ ਹੁਣ ਆਪਣੇ ਘਰ ਨੂੰ ਫੂਕ ਕੇ ਤੇ ਹੁਣ ਬੇਗਾਨੇ ਗਵਾਂਢੀਆਂ ਦੇ ਘਰਾਂ ਦੇ ਵਿੱਚ ਅੱਗ ਭਾਲਦੇ ਫਿਰਦੇ ਨੇ ਭਰਾਓ, ਗਵਾਂਢੀਆਂ ਦੇ ਘਰਾਂ ਵਿੱਚ ਅੱਗ ਭਾਲਦੇ ਫਿਰਦੇ ਨੇ। ਇਸ ਲਈ ਮੈਂ ਪੰਜਾਬ ਦੇ ਆਵਾਮ ਨੂੰ ਅੱਜ ਤੁਹਾਡੇ ਜ਼ਰੀਏ, ਸਾਰੇ ਇਸ ਮੀਡੀਆ ਦੇ ਜ਼ਰੀਏ, ਪੰਜਾਬ ਦੇ ਲੋਕਾਂ ਨੂੰ ਤੁਹਾਡੇ ਇਸ ਇਕੱਠ ਦੇ ਜ਼ਰੀਏ, ਜਿੱਥੇ ਵੀ ਤੁਸੀਂ ਦੁਨੀਆ ਭਰ ਦੇ ਵਿੱਚ ਬੈਠੇ ਹੋ ਪੰਜਾਬੀ, ਜਿਹੜੇ ਤੁਸੀਂ ਪੰਜਾਬ ਨੂੰ ਪਿਆਰ ਕਰਦੇ ਹੋ, ਬਿਨਾਂ ਜ਼ਾਤ ਪਾਤ, ਮਜ਼ਹਬੋ ਮਿੱਲਤ, ਰੰਗ ਭੇਦ, ਸਾਰਿਆਂ ਨੂੰ ਅਪੀਲ ਆ, ਸਾਰੇ ਸੈਕਸ਼ਨਸ ਨੂੰ, ਔਰ particularly the youth, particularly the women, please come forward, ਅੱਗੇ ਆਓ। ਤੁਹਾਡੀ ਜ਼ਿੰਮੇਵਾਰੀ ਆ, ਇਹ ਪਾਰਟੀ ਤੁਹਾਡੀ ਪਾਰਟੀ ਆ, ਮੇਰੀ, ਇਹਨਾਂ ਦੀ, ਇਹਦੀ, ਇਹਦੀ, ਇਹਦੀ ਨਹੀਂ ਗੀ। ਤੁਹਾਡੀ ਪਾਰਟੀ ਆ, ਤੁਹਾਡੀ ਪਾਰਟੀ ਆ। ਇਸ ਪਾਰਟੀ ਨੂੰ ਆਪਣੀ ਪਾਰਟੀ ਸਮਝ ਕੇ ਸਾਡੀਆਂ ਬਾਹਾਂ ਜਿਹੜੀਆਂ ਨੇ ਇੱਥੇ ਤੁਹਾਡੇ ਤੱਕ ਪੂਰੀਆਂ ਖੁੱਲ੍ਹੀਆਂ ਨੇ ਔਰ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਪਾਰਟੀ ਦੇ ਵੱਧ ਤੋਂ ਵੱਧ, ਜਲਦ ਤੋਂ ਜਲਦ ਪ੍ਰਾਇਮਰੀ ਮੈਂਬਰ ਬਣੋਗੇ। ਅਸੀਂ ਇਸ ਤੇ ਆਉਣ ਵਾਲੇ ਦਿਨਾਂ 'ਚ ਇਹਦਾ ਜਿਹੜਾ ਜ਼ਿਲ੍ਹਾ ਪੱਧਰੀ ਢਾਂਚਾ ad hoc, let me tell you everything, ਇਹ ਸਾਰਾ ਕੁਝ ਐਡ ਹੌਕ ਆ। ਜੋ ਕੁਝ ਵੀ ਅੱਜ ਇੱਥੋਂ ਅਪਾਇੰਟਮੈਂਟ ਅਨਾਉਂਸ ਹੋ ਗਈ, ad hoc, it will be ultimately legitimized through a proper election process.
ਇਹਨਾਂ ਪਾਰਟੀ ਡੈਮੋਕ੍ਰੇਸੀ ਦੇ ਥਰੂ ਇਹਨੂੰ ਲੈਜੀਟਮਾਈਜ਼ ਕਰਕੇ ਤੇ ਫਿਰ ਅਸੀਂ ਇਹਨੂੰ ਰੈਗੂਲਰ ਬਾਡੀ ਆਉਣ ਵਾਲੇ ਦਿਨਾਂ 'ਚ ਅਸੀਂ NRIs ਦਾ, ਸਾਡੇ ਕੋਲ ਲਗਭਗ 50 ਦੇਸ਼ਾਂ ਦਾ ਪੂਰਾ ਡਾਟਾਬੇਸ ਤਿਆਰ ਹੈ। ਕਿਸੇ ਪਾਰਟੀ ਦੇ ਕੋਲ ਇੰਨੇ ਦੁਨੀਆ ਭਰ 'ਚ ਬੈਠੇ ਪੰਜਾਬੀ ਨਹੀਂਗੇ ਜਿੰਨੇ ਪੰਜਾਬੀ ਏਕਤਾ ਪਾਰਟੀ ਦੇ ਕੋਲ ਨੇ। ਅਸੀਂ ਹੌਲੀ ਹੌਲੀ ਫੇਜ਼ਸ ਵਿੱਚ ਇਸ ਨੂੰ ਰਿਲੀਜ਼ ਕਰਾਂਗੇ।
ਪੰਜਾਬੀ ਏਕਤਾ ਪਾਰਟੀ
ਇਸ ਤੋਂ ਪਹਿਲਾਂ ਕਿ ਮੈਂ ਆਪਣੀ ਗੱਲ ਖਤਮ ਕਰਾਂ, ਇਹਦੇ ਨਾਲੋਂ ਆਪਾਂ ਇੱਕ ਨਾਰਾ ਦੂਜਾ ਲਾ ਦਈਏ, ਥੋੜਾ ਪੁਰਾਣਾ ਹੈਗਾ ਚੰਗਾ, ਜਿਹੜਾ ਲੋੜ ਹੈ ਅੱਜ। ਤਖਤ ਬਦਲ ਦਿਓ, ਤਾਜ ਬਦਲ ਦਿਓ। ਜ਼ੋਰ ਨਾਲ ਯਾਰ, ਆਪਾਂ ਤਾਂ ਬਹੁਤ ਵੱਡੀ ਗਿਣਤੀ 'ਚ ਹਾਂ। ਤਖਤ ਬਦਲ ਦਿਓ, ਤਾਜ ਬਦਲ ਦਿਓ,
ਬੇਈਮਾਨਾਂ ਦਾ ਰਾਜ ਬਦਲ ਦਿਓ।
ਵੈਸੇ ਬੇਈਮਾਨਾਂ 'ਚ ਕੈਪਟਨ ਤੇ ਬਾਦਲ ਆ ਗਏ, ਸਮਝ ਲਓ। ਜਦੋਂ ਮੈਂ ਬੇਈਮਾਨ ਕਿਹਾ, ਉਹਦੇ 'ਚ ਕੈਪਟਨ ਬਾਦਲ ਆਪੇ, ਮਤਲਬ ਉਹਨਾਂ ਦਾ ਰਾਜ ਬਦਲਣਾ, ਉਹਨਾਂ ਨੂੰ ਇੱਥੋਂ ਹਟਾਉਣਾ ਵਾ। ਇਸ ਤੋਂ ਪਹਿਲਾਂ ਕਿ ਅਸੀਂ ਅਗਲਾ ਲਾਸਟ ਇੱਕ ਛੋਟੀ ਜਿਹੀ ਪ੍ਰਕਿਰਿਆ ਰਹਿ ਗਈ ਹੈ, ਮੈਂ ਬੇਨਤੀ ਕਰੂੰਗਾ, ਦਿਲਦੀਪ ਸਿੰਘ ਜੀ ਦੁਬਈ ਤੋਂ ਆਏ ਨੇ, ਮੇਰੇ ਨਾਲ ਕੋਈ ਸਰੋਕਾਰ ਨਹੀਂਗਾ ਉਹਨਾਂ ਦਾ। ਇੱਕ ਪੜ੍ਹਿਆ ਲਿਖਿਆ ਨੌਜਵਾਨ ਜਿਹੜਾ IT ਦਾ ਮਾਹਰ ਆ, ਮੇਰੇ ਖਿਆਲ ਆ the kind of knowledge that he has, it appears as if he is one of our best human resource, ਜਿਹੜਾ ਦੁਬਈ ਦੇ ਵਿੱਚ ਬੈਠਾ, ਜਿਹੜਾ ਪੰਜਾਬ 'ਚ ਬੈਠਾ ਹੋਣਾ ਸੀ। IT industry Mohali ਚਾਹੀਦੀ ਸੀਗੀ। IT industry ਜਿਹੜਾ ਇਹਨਾਂ ਨੇ ਉਜਾੜਿਆ ਵਾ, ਥਰਮਲ ਪਲਾਂਟ ਬਠਿੰਡੇ, ਉੱਥੇ ਹੀ ਬਣਾ ਦਿਓ ਇੰਡਸਟਰੀ। ਤੁਹਾਡੇ ਕੋਲ 2000 ਏਕੜ ਜ਼ਮੀਨ ਆ ਕੈਪਟਨ ਸਾਹਿਬ, ਉੱਥੇ IT industry ਬਣਾਓ। ਸਾਡੇ ਨੌਜਵਾਨ Dubai, Lebanon, Kuwait, middle East, ਇਹਨਾਂ ਮੁਲਕਾਂ ਵਿੱਚ ਨਾ ਜਾਣ, ਜੰਗਲਾਂ ਵਿੱਚ ਦੀ ਨਾ ਜਾਣ।